ਇਸਤਰੀ ਪੁਰਸ਼ ਦੇ ਸਬੰਧ, ਮਨੁੱਖ ਵਿਗਿਆਨ ਦੇ ਝਰੋਖੇ ਚੋਂ Dr. Surjit Singh Dhillon ਦੀ ਇਸ ਕਿਤਾਬ ਦਾ ਦੂਜਾ ਟੌਪਿਕ ਇਸਤਰੀ ਪੁਰਸ਼ ਦੇ ਸਬੰਧ। ਇਹਦੇ ਵਿੱਚ ਅਸੀਂ ਸਬ ਟੌਪਿਕ ਡਿਸਕਸ ਕਰਾਂਗੇ ਇਸਤਰੀ ਪੁਰਸ਼ ਦੇ ਸਬੰਧ ਅਤੇ ਵਿਆਹ ਦੀ ਸੰਸਥਾ। ਜਿਉਂਦੇ ਰਹਿਣ ਦਾ ਅਹਿਸਾਸ ਮਨੁੱਖ ਦੇ ਰੋਮ-ਰੋਮ ਵਿੱਚ ਸਮਾਇਆ ਹੋਇਆ ਹੈ। ਇਹ ਭਾਵੇਂ ਦੁੱਖ ਭੋਗੇ ਤੇ ਭਾਵੇਂ ਤਸੀਹੇ ਸਹੇ, ਫਿਰ ਵੀ ਆਸ ਦੀ ਤੰਦ ਰਾਹੀਂ ਜੀਵਨ ਨਾਲ ਪ੍ਰਣਾਇਆ ਰਹਿੰਦਾ ਹੈ। ਅਸਲੀਅਤ ਦੀ ਪੱਧਰ ਤੋਂ ਉਤਾਂਹ ਉੱਠ ਕੇ ਇਹ ਸੁਪਨੇ ਤੱਕਣ ਲਈ ਤਾਂਘਦਾ ਰਹਿੰਦਾ ਹੈ। ਇਸਤਰੀ ਅਤੇ ਪੁਰਸ਼ ਆਪਣੇ ਪਰਸਪਰ ਸੰਬੰਧਾਂ ਬਾਰੇ ਵੀ ਵਧੇਰੇ ਸੁਪਨੇ ਹੀ ਤੱਕਦੇ ਹਨ। ਮਨ ਅੰਦਰ ਇੱਕ ਦੂਜੇ ਪ੍ਰਤੀ ਉਤਪੰਨ ਹੋਏ ਆਵੇਗਪੂਰਨ ਹਲਚਲ ਰਾਹੀਂ ਇਹ ਆਪਣੇ ਸੰਬੰਧਾਂ ਨੂੰ ਬਹੁਮੁੱਲੇ ਅਰਥਾਂ ਨਾਲ ਨਿਵਾਜਦੇ ਰਹਿੰਦੇ ਹਨ। ਮਨੋਵੇਗੀ ਤੀਬਰਤਾ ਨਾਲ, ਅਹਿਸਾਸਾਂ ਦੀ ਕੋਮਲਤਾ ਨਾਲ ਤੇ ਕਲਪਨਾ ਦੀ ਵਿਸ਼ਾਲਤਾ ਨਾਲ ਇਹ ਇੱਕ ਦੂਜੇ ਦੇ ਪ੍ਰੇਮ ਵਿੱਚ ਗੁਆਚ ਕੇ ਜੀਵਨ ਨੂੰ ਖੇੜਾ ਅਰਪਣ ਕਰਨ ਦੇ ਯਤਨ ਕਰਦੇ ਰਹਿੰਦੇ ਹਨ। ਦੋ ਪ੍ਰੇਮੀ ਆਦਰਸ਼ਾਂ ਨਾਲ ਸ਼ਿੰਗਾਰੇ ਆਕਾਸ਼ ਵਿੱਚ ਉਡਾਰੀਆਂ ਮਾਰਦੇ ਹੋਏ ਇੱਕ ਦੂਜੇ ਦੀ ਉਪਮਾ ਫੁੱਲਾਂ ਦੀ ਕੋਮਲਤਾ, ਊਸ਼ਾ ਦੀ ਲਾਲੀ, ਤਰੇਲ ਧੋਤੇ ਫੁੱਲਾਂ ਦੇ ਨਿਖਾਰ ਅਤੇ ਸਵੇਰ ਸਾਰ ਦੀ ਰੁਮਕਦੀ ਹਵਾ ਦੀ ਠਰੀ ਹੋਈ ਸੁਗੰਧ ਰਾਹੀਂ ਕਰਦੇ ਨਹੀਂ ਥੱਕਦੇ। ਮਨੁੱਖੀ ਜੀਵਨ ਦਾ ਕੇਵਲ ਇਹੋ ਸਮਾਂ ਨਿੱਜ ਦੇ ਅਹਿਸਾਸ ਤੋਂ ਹਟਵਾਂ ਹੈ, ਨਹੀਂ ਤਾਂ ਜੀਵਨ ਦਾ ਹਰ ਪਲ ਸਵਾਰਥੀ ਮਗਨਤਾ ਵਿੱਚ ਲੀਨ ਹੋਇਆ ਬੀਤਦਾ ਹੈ। ਪਰ ਪ੍ਰੇਮ 'ਚ ਉਮੜਿਆ ਇਹ ਆਨੰਦ ਸਦੀਵੀ ਹੋ ਸਕਦਾ ਹੈ, ਭਾਵੇਂ ਦੋ ਪ੍ਰੇਮੀਆਂ ਦਾ ਮਿਲਾਪ ਹੋਵੇ ਭਾਵੇਂ ਨਾ। ਇਸਤਰੀ ਅਤੇ ਪੁਰਸ਼ ਵਿਚਕਾਰਲਾ ਪ੍ਰੇਮ ਕੁਦਰਤ ਦਾ ਮਨੁੱਖ ਨਾਲ ਕੀਤਾ ਹੋਇਆ ਠੱਠਾ ਹੈ, ਜਿਸ ਦਾ ਅਨੁਭਵ ਸੰਗੀਤ ਨਾਲ ਸੰਗੀਤ ਤਾਂ ਬਣ ਸਕਦਾ ਹੈ, ਪਰ ਜਿਸ ਦੇ ਆਸਰੇ ਜੀਵਨ ਕਟੀ ਨਹੀਂ ਹੋ ਸਕਦੀ। ਆਸਕਰ ਵਾਈਲਡ ਅਨੁਸਾਰ ਜੀਵਨ ਦੇ ਮੁੱਖ ਦੋ ਦੁਖਾਂਤ ਹੁੰਦੇ ਹਨ, ਇੱਕ ਉਹ ਜਦੋਂ ਮਨੋਕਾਮਨਾ ਪੂਰੀ ਨਾ ਹੋਵੇ ਤੇ ਦੂਜੀ ਉਹ ਜਦੋਂ ਮਨੋਕਾਮਨਾ ਪੂਰੀ ਹੋ ਜਾਵੇ। ਪਹਿਲੇ ਹਾਲੀ ਭਰਮ ਬਣੇ ਹੋਏ ਭਰਮ ਬਣੇ ਰਹਿ ਜਾਂਦੇ ਹਨ ਤੇ ਦੂਜੇ ਹਾਲੀ ਭਰਮ ਹੁੰਦੇ ਰਹਿੰਦੇ ਹਨ। ਪ੍ਰੇਮ ਦੀ ਸਥਿਤੀ ਚੋਂ ਇਸੇ ਲਈ ਸਦੀਵੀ ਆਨੰਦ ਦੀ ਖੋਜ ਦੀ ਖੋਜ ਕਰਨਾ ਵੱਡੀ ਭੁੱਲ ਹੈ ਤੇ ਇਹ ਭੁੱਲ ਕੁਦਰਤ ਸਾਡੇ ਸਭਨਾਂ ਤੋਂ ਕਰਵਾਉਂਦੀ ਰਹਿੰਦੀ ਹੈ। ਜਜ਼ਬਾਤ ਸੰਦੇਹ ਦਾ ਸੋਮਾ ਹੁੰਦੇ ਹਨ ਤੇ ਸਨੇਹ ਵਿਸ਼ਵਾਸ ਦੀ ਮੰਗ ਕਰਦਾ ਹੈ। ਇਸੇ ਲਈ ਪ੍ਰੇਮ 'ਚ ਉਪਜੀ ਸਥਿਤੀ ਉਚਾਣਾ ਨਿਵਾਣਾ ਨਾਲ ਆਫਰੀ ਰਹਿੰਦੀ ਹੈ। ਮਾਨਸਿਕ ਸੰਤੁਸ਼ਟਤਾ ਇਸ ਦੀ ਵਿਸ਼ੇਸ਼ਤਾ ਹੀ ਨਹੀਂ, ਇਸ ਦੀ ਜਿਸ ਦੀ ਅਸੀਂ ਉਮਰ ਭਰ ਆਸ ਲਾਈ ਭਟਕਦੇ ਰਹਿੰਦੇ ਹਾਂ। ਸਾਡਾ ਦੁਆਲਾ, ਸਾਡੀ ਸੂਝ, ਸਾਡੇ ਵਿਚਾਰਾਂ ਦੀ ਪੱਧਰ ਕੁਝ ਇਹੋ ਜਿਹੀ ਹੈ ਕਿ ਅਸੀਂ ਇਸਤਰੀ ਪੁਰਸ਼ ਦੇ ਸੰਬੰਧਾਂ ਬਾਰੇ ਕੁਝ ਵੀ ਕਹਿਣੋਂ ਸੰਗਦੇ ਰਹਿੰਦੇ ਹਾਂ, ਝਿਜਕਦੇ ਹਾਂ।
ਸੰਸਾਰ ਅੰਦਰਲੀ ਹੋਰ ਹਰ ਸਥਿਤੀ ਬਾਰੇ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਹਨ ਅਤੇ ਚਰਚਾ ਛਿੜੀ ਰਹਿੰਦੀ ਹੈ, ਪਰ ਅਸੀਂ ਇੱਕ ਉਸ ਸਮੱਸਿਆ ਬਾਰੇ ਚੁੱਪ ਸਾਧ ਰੱਖੀ ਹੈ ਜਿਸ ਦਾ ਪ੍ਰਭਾਵ ਸਮੁੱਚੀ ਮਾਨਵਤਾ ਉੱਪਰ ਲਗਾਤਾਰ ਤੇ ਹਰ ਪਲ ਪੈ ਰਿਹਾ ਹੈ। ਇਸਤਰੀ ਪੁਰਸ਼ ਦੇ ਸੰਬੰਧ ਦੇ ਕਈ ਪੱਖ ਹਨ: ਨੇੜਤਾ, ਮੋਹ, ਸੰਭੋਗ ਅਤੇ ਸਨੇਹਮਈ ਹਮਦਰਦੀ। ਇਸਤਰੀ ਅਤੇ ਪੁਰਸ਼ ਦੇ ਵਿਆਹ ਰਾਹੀਂ ਇੱਕ ਦੂਜੇ ਨਾਲ ਪੱਕੇ ਬੰਧਨਾਂ 'ਚ ਪ੍ਰਣਾਏ ਜਾਣ ਦੇ ਇਹ ਚਾਰ ਪੜਾਅ ਹਨ। ਨੇੜਤਾ ਨਾਲ ਆਰੰਭ ਹੋ ਕੇ ਮੋਹ ਅਤੇ ਸੰਭੋਗ ਦੀਆਂ ਅਵਸਥਾਵਾਂ ਵਿੱਚ ਦੀ ਲੰਘਦੇ ਹੋਏ ਛੇਕੜ ਹਮਦਰਦੀ 'ਚ ਜਾ ਸਿਮਟੇ ਸੰਬੰਧ ਹੀ ਪੱਕੇ ਰਿਸ਼ਤੇ ਬਣਦੇ ਹਨ। ਪਹਿਲੇ ਪੜਾਅ ਥੋੜ੍ਹੇ ਚਿਰੇ ਹੁੰਦੇ ਹਨ। ਇਹਨਾਂ ਤੋਂ ਪਾਰ ਹੋਣ ਲਈ ਕਿਸੇ ਨੂੰ ਵੀ ਕੋਈ ਤਰੱਦਦ ਨਹੀਂ ਕਰਨਾ ਪੈਂਦਾ। ਅੰਤਰੀਵੀ ਪ੍ਰੇਰਣਾ ਅਧੀਨ ਉਹਨਾਂ ਦੀ ਪੈਰਵੀ ਆਨੰਦਮਈ ਅਹਿਸਾਸ ਨਾਲ ਆਪਣੇ ਆਪ ਹੁੰਦੀ ਰਹਿੰਦੀ ਹੈ। ਪਿਛਲੇ ਹਮਦਰਦੀ ਵਾਲੇ ਪੜਾਅ ਦੇ ਲੰਮੇ ਤੇ ਅਟੁੱਟ ਹੋਣ ਦੀ ਸੰਭਾਵਨਾ ਬਹੁਤ ਹੁੰਦੀ ਹੈ, ਪਰ ਜੇਕਰ ਸੂਝ ਅਤੇ ਸਿਆਣਪ ਸਾਥ ਦਿੰਦੇ ਰਹਿਣ। ਹਮਦਰਦੀ ਚੋਂ ਸਨੇਹ ਦੇ ਪਛਾਣ ਤਾਂ ਉਮੜਦੇ ਰਹਿੰਦੇ ਹਨ, ਪਰ ਆਨੰਦ ਛਾਈ ਮਾਈ ਹੋ ਗਿਆ ਹੁੰਦਾ ਹੈ। ਕਈਆਂ ਨੂੰ ਇਸ ਗੁਆਚੇ ਆਨੰਦ ਦਾ ਹੇਰਵਾ ਉਮਰ ਭਰ ਸਤਾਉਂਦਾ ਰਹਿੰਦਾ ਹੈ, ਜਿਸ ਬਾਰੇ ਭੁਲੇਖਿਆਂ ਦਾ ਸ਼ਿਕਾਰ ਹੋਏ ਇਹ ਵਿਅਕਤੀ ਨਵੇਂ ਸਿਰਿਓਂ ਨਵੀਆਂ ਮੁਹਿੰਮਾਂ ਉੱਪਰ ਤੁਰੇ ਰਹਿਣ ਲਈ ਕਮਰ ਕੱਸੀ ਕੱਸਦੇ ਰੱਖ ਕਮਰ ਕੱਸੀ ਰੱਖਦੇ ਹਨ। ਅੰਦਰੋਂ ਫੁੱਟੀ ਹੋਈ ਕਸਕ ਇਹਨਾਂ ਦੀ ਇਸ ਚਾਹ ਦਾ ਮੂਲ ਹੁੰਦੀ ਹੈ। ਤਾਂ ਹੀ ਵਿਆਹ ਦੀ ਸੰਸਥਾ ਦਾ ਕੋਈ ਜੈਵਿਕ ਤੇ ਵਿਗਿਆਨਕ ਸਪਸ਼ਟੀਕਰਨ ਹੈ। ਤਾਂ ਕੀ ਵਿਆਹ ਦੀ ਸੰਸਥਾ ਦਾ ਕੋਈ ਜੈਵਿਕ ਤੇ ਵਿਗਿਆਨਕ ਸਪਸ਼ਟੀਕਰਨ ਹੈ? ਇਸਤਰੀ ਅਤੇ ਪੁਰਸ਼ ਦੇ ਪੱਕੇ ਸੰਜੋਗ ਦੀ ਨੀਂਹ ਉਸ ਸਮੇਂ ਪਈ ਜਦ ਮੁੱਢਲੇ ਮਨੁੱਖ ਨੇ ਜੰਗਲਾਂ ਤੇ ਬਣਾਂ ਦਾ ਵਾਸਾ ਤਿਆਗ ਕੇ ਖੁੱਲ੍ਹੇ ਮੈਦਾਨਾਂ 'ਚ ਵਸਣਾ ਆਰੰਭਿਆ, ਜਿੱਥੇ ਕਿ ਫਲ ਗਿਰੀਆਂ ਦੀ ਘਾਟ ਹੋਣ ਕਰਕੇ ਇਹ ਸ਼ਿਕਾਰ ਕਰਕੇ ਆਪਣੇ ਢਿੱਡ ਭਰਨ ਲੱਗਾ। ਮਨੁੱਖ ਦੇ ਵੱਧ ਰਹੇ ਦਿਮਾਗ ਅਤੇ ਲੰਮੇ ਤੇ ਸਿੱਧੇ ਹੋ ਰਹੇ ਕੱਦ ਦੇ ਨਾਲ ਇਸ ਦੇ ਵਿਚਰਨ ਢੰਗ 'ਚ ਵੀ ਫਰਕ ਆਉਣ ਲੱਗਾ ਅਤੇ ਇਸਤਰੀ ਪੁਰਸ਼ ਦੇ ਆਪਸੀ ਸੰਬੰਧ ਵੀ ਬਦਲਣ ਲੱਗ ਪਏ। ਪੁਰਸ਼ ਇਕੱਠੇ ਹੋ ਕੇ ਸ਼ਿਕਾਰ ਤੇ ਨਿਕਲ ਜਾਂਦੇ ਤੇ ਕਈ ਕਈ ਦਿਨ ਨਾ ਪਰਤਦੇ। ਇਸਤਰੀਆਂ ਬੱਚਿਆਂ ਦੀ ਸੰਭਾਲ ਲਈ ਪਿੱਛੇ ਡੇਰਿਆਂ ਉੱਪਰ ਰਹਿ ਜਾਂਦੀਆਂ। ਅੱਗ ਬਾਲਣ ਦਾ ਥਹੁ ਆਉਣ ਤੇ ਨਾਲ ਰਿੱਝ ਪਕਾ ਕੇ ਖਾਣ ਦੀ ਰੀਤ ਵੀ ਜਿਹੜੀ ਆ ਉਹ ਚੱਲ ਪਈ ਤੇ ਰਹਿਣ ਦੇ ਟਿਕਾਣੇ ਵੀ ਪੱਕੇ ਨਿਯਤ ਹੋਣ ਲੱਗ ਪਏ। ਘਰ ਦੀ ਨੀਂਹ ਪੈਣ ਨਾਲ ਸੱਭਿਆਚਾਰ ਵੀ ਪੁੰਗਰਨ ਲੱਗਾ, ਜਿਸ ਦਾ ਮਨੁੱਖ ਨੂੰ ਲਾਭ ਤਾਂ ਹੋਇਆ, ਪਰ ਜਿਸ ਨੇ ਮਨੁੱਖ ਨੂੰ ਕਈ ਬੰਦਿਸ਼ਾਂ ਵਿੱਚ ਵੀ ਜਕੜ ਦਿੱਤਾ। ਪੁਰਸ਼ ਅਤੇ ਇਸਤਰੀ ਦੇ ਸੰਬੰਧ ਹੁਣ ਮੁੱਢਲੇ ਸੱਭਿਆਚਾਰ ਦੀ ਆੜ 'ਚ ਪਲਣ ਲੱਗੇ। ਕਈ ਕੁਦਰਤੀ ਲਾਲਸਾਵਾਂ ਤੇ ਕਾਮਨਾਵਾਂ ਸੱਭਿਆਚਾਰਕ ਨਿਯੰਤਰਣ ਅਧੀਨ ਖੁੰਢੀਆਂ ਤਾਂ ਪੈਣ ਲੱਗੀਆਂ, ਪਰ ਇਹ ਸਿਰਿਓਂ ਅਲੋਪ ਨਾ ਹੋਈਆਂ। ਮਨੁੱਖ 'ਚ ਇਸ ਪ੍ਰਕਾਰ ਮਾਨਸਿਕ ਸੰਘਰਸ਼ ਉੱਭਰਨ ਲੱਗ ਪਏ। ਸੂਝ ਇੱਕ ਬੋਲੀ ਬੋਲਦੀ ਹੀ ਤੇ ਭਾਵੁਕਤਾ ਦੂਜੀ। ਇਸ ਪ੍ਰਕਾਰ ਦਿਲ ਤੇ ਦਿਮਾਗ ਇੱਕ ਦੂਜੇ ਦਾ ਸਾਥ ਨਾ ਨਿਭਾ ਸਕੇ। ਦਿਮਾਗ ਅਗਾਂਹ ਲੰਘ ਗਿਆ ਤੇ ਦਿਲ ਪਿਛਾਂਹ ਪਛੜ ਗਿਆ। ਇਸੇ ਪ੍ਰਕਾਰ ਹੀ ਮਾਨਸਿਕ ਕਸ਼ਮਕਸ਼ ਅਧੀਨ ਇਸਤਰੀ ਅਤੇ ਪੁਰਸ਼ ਦੇ ਸੁਭਾਅ ਵਿੱਚ ਵੀ ਅੰਤਰ ਉੱਭਰਨ ਲੱਗੇ। ਘਰੋਗੀ ਲੋੜਾਂ ਦੀ ਪੂਰਤੀ ਪੁਰਸ਼ ਨੇ ਸੰਭਾਲ ਲਈ। ਬੱਚਿਆਂ ਦੀ ਦੇਖਭਾਲ ਤੇ ਇਹਨਾਂ ਦੀ ਪਾਲਣਾ ਦੀ ਜ਼ਿੰਮੇਵਾਰੀ ਦੇ ਨਾਲ-ਨਾਲ ਘਰੋਗੀ ਰੱਖ ਰਖਾਓ ਇਸਤਰੀ ਦਾ ਕਾਰਜ ਖੇਤਰ ਬਣ ਗਿਆ। ਪੁਰਸ਼ ਕਈ ਵਾਰ ਕਈ ਦਿਨ ਘਰੋਂ ਬਾਹਰ ਰਹਿੰਦੇ, ਜਿਸ ਕਰਕੇ ਸਾਥ ਵਜੋਂ ਚੁਣੀਆਂ ਇਸਤਰੀਆਂ ਨਾਲ ਇਹਨਾਂ ਦਾ ਸੰਬੰਧ ਨੂੰ ਪੱਕਾ ਰੂਪ ਦੇਣਾ ਉਚਿਤ ਸਮਝਿਆ ਗਿਆ। ਇਸ ਲੋੜ ਨੂੰ ਮੁੱਖ ਰੱਖ ਕੇ ਮਨੁੱਖ ਨੇ ਵਿਆਹ ਦੀ ਰਸਮ ਅਪਣਾ ਲਈ। ਹੁਣ ਤੱਕ ਪੁਰਸ਼ ਦਾ ਇਸਤਰੀ ਵੱਲ ਵਤੀਰਾ ਅਸ਼ਿਸ਼ਟ ਜਿਹਾ ਸੀ। ਜਾਨਵਰਾਂ ਤੇ ਗੈਰ ਮਾਨਵੀ ਸਮਾਜ ਵਾਂਗ ਹੀ ਪਹਿਲੇ ਮਾਨਵੀ ਸਮਾਜ ਵਿਖੇ ਵੀ ਸਕਤੇ ਹੀ ਜੀ ਆਈ ਕਰਦੇ ਰਹਿੰਦੇ। ਵਿਆਹ ਉਪਰੰਤ ਮਨੁੱਖ ਦੇ ਇਸ ਵਤੀਰੇ 'ਚ ਪਰਿਵਰਤਨ ਆ ਗਏ। ਜੀਵਨ ਭਰ ਲਈ ਸਾਥ ਚੁਣੇ ਜਾਣ ਲੱਗੇ। ਚੁਣੇ ਹੋਏ ਸਾਥੀਆਂ ਲਈ ਮੋਹ ਉਭਰਨ ਲੱਗਾ ਤੇ ਮੋਹ ਹੀ ਪੱਕੇ ਬੰਧਨਾਂ ਦਾ ਆਧਾਰ ਬਣਨ ਲੱਗਾ। ਵਿਆਹ ਕੇਵਲ ਇੱਕ ਰਸਮ ਨਾ ਰਹੀ ਤੇ ਨਾ ਹੀ ਸੰਭੋਗ ਲਈ ਕੋਈ ਨਿਰਵਿਘਨ ਅਵਸਰ। ਇਸ ਨੇ ਦੋ ਜਣਿਆਂ ਨੂੰ ਇੱਕ ਦੂਜੇ ਦਾ ਵਫਾਦਾਰ ਬਣਾ ਦਿੱਤਾ। ਅਪਣਾਈ ਜਾਣ ਦੇ ਝਟਪਟ ਉਪਰੰਤ ਵਿਆਹ ਦੀ ਰਸਮ ਨੂੰ ਸਭ ਹੀ ਦਿਲੋਂ ਮੰਨਣ ਲੱਗ ਪਏ। ਇਸ ਰਸਮ ਦੇ ਸਰਵ ਵਿਆਪਿਆ ਹੋਣ ਦੇ ਕਈ ਕਾਰਨ ਹਨ। ਇੱਕ ਤਾਂ ਇਸ ਸੰਸਥਾ ਰਾਹੀਂ ਮਨੁੱਖ ਨੂੰ ਅੰਦਰੋਂ ਉਪਜੀਆਂ ਕਾਮਨਾਵਾਂ ਦੀ ਪੂਰਤੀ ਲਈ ਖੁੱਲ੍ਹੇ ਡੁੱਲ੍ਹੇ ਅਵਸਰ ਮਿਲਦੇ ਰਹਿੰਦੇ। ਫਿਰ ਇਹ ਗੱਲ ਵੀ ਸੀ ਕਿ ਸਧਾਰਨ ਪੁਰਸ਼ ਨੂੰ ਜਿਨਸੀ ਰਕਾਬਤ ਤੋਂ ਪੱਕੀ ਛੁੱਟੀ ਮਿਲ ਗਈ, ਜਿਸ ਨੇ ਪਹਿਲਾਂ ਵਾਲੇ ਹਾਲਾਂ 'ਚ ਉਸ ਨੂੰ ਮਾਨਸਿਕ ਤੌਰ 'ਤੇ ਨਕਾਰਾ ਬਣਾਇਆ ਹੋਇਆ ਸੀ। ਹੁਣ ਉਸ ਦੀ ਹਉਮੈ ਨੂੰ ਠੁੰਮਣਾ ਮਿਲ ਗਿਆ। ਘਰ ਦੇ ਬਾਹਰ ਭਾਵੇਂ ਉਹ ਹੀਣਤਾ ਵਾਲਾ ਵਤੀਰਾ ਅਪਣਾਈ ਰੱਖਦਾ, ਪਰ ਘਰ 'ਚ ਪੈਰ ਰੱਖਦਿਆਂ ਹੀ ਉਹ ਆਪਣੇ ਆਪ ਨੂੰ ਸੁਆਮੀ ਮੰਨਣ ਲੱਗ ਪੈਂਦਾ। ਉਧਰ ਦੂਜੇ ਬੰਨੇ ਇਸੇ ਸੰਸਥਾ ਨੇ ਇਸਤਰੀਆਂ ਦੀ ਮਮਤਾ ਨੂੰ ਵੀ ਹੁਲਾਰਾ ਦਿੱਤਾ, ਇਸ ਨੂੰ ਸਥਿਰਤਾ ਨਾਲ ਪਲਮਣ ਦਾ ਖੁੱਲ੍ਹਾ ਅਵਸਰ ਦਿੱਤਾ। ਪਸ਼ੂਆਂ ਦੇ ਹੋਰਨਾਂ ਵਰਗਾਂ 'ਚ ਤਾਂ ਨਰ ਜੀਵ ਮਦੀਨਾ ਉੱਪਰ ਹਾਵੀ ਰਹਿੰਦੇ ਸਨ ਰਹਿੰਦੇ ਹਨ, ਪਰ ਬੀਤਦੇ ਸਮੇਂ ਦੇ ਨਾਲ ਨਾਲ ਮਨੁੱਖੀ ਸੱਭਿਆਚਾਰ ਨੇ ਇਸਤਰੀ ਨੂੰ ਮਾਂ ਵਜੋਂ ਤੇ ਸੁਆਣੀ ਵਜੋਂ ਵਿਅਕਤੀਗਤ ਪਛਾਣ ਦੀ ਹੱਕਦਾਰ ਬਣਾ ਕੇ ਇਸ ਨੂੰ ਸਤਿਕਾਰ ਅਤੇ ਮਾਣ ਅਰਪਣ ਕੀਤਾ। ਪੁਰਸ਼ ਦਾ ਇਸਤਰੀ ਵਿਰੁੱਧ ਅੱਤਿਆਚਾਰ ਜਾਂ ਬਲ ਦਾ ਪ੍ਰਯੋਗ ਉੱਕਾ ਹੀ ਅਲੋਪ ਤਾਂ ਨਹੀਂ ਹੋਇਆ, ਪਰ ਇਸ ਦੀ ਸਮਾਜ ਦੀ ਪੱਧਰ ਉੱਪਰ ਅਨੁਮਤੀ ਜਾਂਦੀ ਰਹੀ। ਇੰਝ ਹੀ ਜਿਨਸੀ ਰਕਾਬਤ ਦਾ ਵੀ ਉੱਕਾ ਹੀ ਭੋਗ ਨਾ ਪਿਆ। ਵਿਆਹ ਦੀ ਸੰਸਥਾ ਦੇ ਨਾਲ ਨਾਲ ਬਲ ਦਾ ਪ੍ਰਯੋਗ ਤੇ ਰਕਾਬਤਾਂ ਵਿਅਕਤੀਗਤ ਪੱਧਰ ਉੱਪਰ ਚੱਲਦੇ ਰਹੇ। ਪਛੜੇ ਹੋਏ ਕਬੀਲਿਆਂ ਤੇ ਕੌਮਾਂ 'ਚ ਇਹ ਕੁਝ ਹੋਰਨਾਂ ਦੇ ਟਾਕਰੇ ਵੱਧ ਸੀ। ਇਸਤਰੀ ਅਤੇ ਪੁਰਸ਼ ਦੇ ਪੱਕੇ ਬੰਧਨਾਂ ਤੋਂ ਬੱਚਿਆਂ ਨੂੰ ਬਹੁਤ ਲਾਭ ਪੁੱਜਾ। ਉਹਨਾਂ ਦੀ ਪਰਵਰਿਸ਼ ਤੇ ਉਹਨਾਂ ਦੀ ਸਿਖਲਾਈ ਸੁਰੱਖਿਅਤ ਵਾਤਾਵਰਨ 'ਚ ਹੋਣ ਲੱਗ ਪਈ। ਬੌਧਿਕ ਵਿਚਾਰਵਾਨ ਸੋਚਣੇ ਲਈ ਉਚਿਤ ਮਾਹੌਲ ਹੋਂਦ 'ਚ ਆਇਆ, ਜਿਸ ਨਾਲ ਸੱਭਿਆਚਾਰਕ ਪ੍ਰਫੁੱਲਤਾ ਦੇ ਅਵਸਰ ਆਪਣੇ ਆਪ ਉਤਪੰਨ ਹੋਣ ਲੱਗ ਪਏ। ਬੱਚਿਆਂ ਦੇ ਟੱਬਰ ਦਾ ਅਟੁੱਟ ਅੰਗ ਬਣਨ ਨਾਲ ਇਸਤਰੀ ਅਤੇ ਪੁਰਸ਼ ਪਤੀ ਪਤਨੀ ਦੇ ਰੂਪ ਵਿੱਚ ਇੱਕ ਦੂਜੇ ਦੇ ਹੋਰ ਨੇੜੇ ਆ ਗਏ। ਮਨ ਅੰਦਰ ਜੇਕਰ ਨਵੇਂ ਸਾਥ ਲਈ ਲਾਲਸਾ ਉਤਪੰਨ ਹੁੰਦੀ ਵੀ, ਤਦ ਬੱਚਿਆਂ ਦੀ ਭਲਾਈ ਦਾ ਮੰਤਵ ਇਸ ਨੂੰ ਉੱਥੇ ਹੀ ਠੱਪ ਦਿੰਦਾ। ਰਕਾਬਤ ਦੇ ਠੰਡਿਆਂ ਹੋਣ ਨੇ ਮਨੁੱਖ ਦੇ ਧਿਆਨ ਨੂੰ ਸਹਿਯੋਗ ਵੱਲ ਭੰਵਾ ਦਿੱਤਾ। ਮਾਨਵ ਦੇ ਹਰ ਇੱਕ ਕਾਰਜ ਖੇਤਰ ਵਿੱਚ ਸਹਿਯੋਗੀ ਤੇ ਜਮਹੂਰੀ ਰੁਚੀਆਂ ਪੁੰਗਰਨ ਲੱਗ ਪਈਆਂ। ਕੋਈ ਸਥਿਤੀ ਵੀ ਸੰਪੂਰਨ ਤੌਰ ਤੇ ਆਦਰਸ਼ਕ ਨਹੀਂ ਹੁੰਦੀ। ਵਿਆਹ ਦੇ ਬਹੁਤ ਲਾਭ ਹੋਏ, ਪਰ ਇਸ ਕਰਕੇ ਮਨੁੱਖੀ ਸਮਾਜ ਵਿੱਚ ਨਾਸੂਰ ਵੀ ਫੁੱਟਣ ਲੱਗ ਪਏ। ਇਸ ਨੇ ਪੁਰਸ਼ ਅਤੇ ਇਸਤਰੀ ਦੋਵਾਂ ਦੀ ਰਚਨਾਤਮਕ ਤੇ ਕੁਦਰਤੀ ਰੁਚੀਆਂ ਨੂੰ ਖੁੰਢਾ ਕਰ ਦਿੱਤਾ। ਇਸ ਸੰਸਥਾ 'ਚੋਂ ਉੱਭਰੀ ਗੈਰ ਕੁਦਰਤੀ ਮੰਗ ਨੇ ਮਨੁੱਖ ਨੂੰ ਦੰਭੀ ਤੇ ਇਸਤਰੀ ਨੂੰ ਖੇਖਣਹਾਰੀ ਬਣਾ ਦਿੱਤਾ। ਮਨੁੱਖੀ ਵਸੋਂ ਦੇ ਵਾਧੇ ਦੇ ਨਾਲ ਨਾਲ ਵਪਾਰਕ ਰੁਚੀਆਂ ਦੀ ਸਵੀਕ੍ਰਿਤੀ ਨਾਲ ਨਾਲ ਮਨੁੱਖੀ ਆਚਰਣ ਦੀ ਇਹ ਦਲਦਲ ਪਸਰਦੀ ਜਾ ਰਹੀ ਹੈ, ਕਿਉਂਕਿ ਮਨੁੱਖ ਵਿਆਹ ਦੀ ਸੰਸਥਾ ਨੂੰ ਆਪਣੇ ਕੁਦਰਤੀ ਸੁਭਾਅ ਦਾ ਅੰਗ ਨਹੀਂ ਬਣਾ ਸਕਿਆ। ਇਸ ਕਰਕੇ ਇਹ ਦਲਦਲ ਅੰਦਰ ਡੂੰਘਾ ਧੱਸਦਾ ਜਾ ਰਿਹਾ ਹੈ। ਗੱਲ ਮੋਹ ਦੀ ਹੁੰਦੀ ਹੈ, ਨਿਗਾਹ ਮਾਇਆ ਉੱਪਰ ਟਿਕੀ ਹੁੰਦੀ ਹੈ। ਸਬੰਧ ਅਤੇ ਰਿਸ਼ਤੇ ਵਿਕ ਰਹੇ ਹਨ ਅਤੇ ਖਰੀਦੇ ਵੀ ਜਾ ਰਹੇ ਹਨ ਅਤੇ ਮੁੱਲ ਤਾਰਨ ਲਈ ਮਾਇਆ ਦੀ, ਪਦਵੀਆਂ ਦੀ ਤੇ ਫਰੇਬਾਂ ਦੀ ਪੁੱਜ ਕੇ ਵਰਤੋਂ ਹੋ ਰਹੀ ਹੈ। ਵਿਆਹ ਦਾ ਮੋਹ ਵਾਲਾ ਪੱਖ ਮਾਇਆ ਦੀ ਬਲੀ ਚੜ੍ਹ ਰਿਹਾ ਹੈ। ਵਿਆਹ ਖਾਣੇ ਦੀ ਢਕੀ ਪਲੇਟ ਬਣ ਕੇ ਰਹਿ ਗਿਆ ਹੈ ਤੇ ਭੁੱਖੇ ਦੀ ਇਸ ਪਲੇਟ ਨਾਲ ਬਹੁਤ ਵੱਡੀ ਆਸ ਜੁੜੀ ਰਹਿੰਦੀ ਹੈ। ਵਿਆਹ ਕਿਸੇ ਦੇ ਅੰਦਰ ਵਸਣ ਨਾਲੋਂ ਕੇਵਲ ਕਿਸੇ ਦੇ ਨਾਲ ਵਸਣਾ ਹੀ ਬਣ ਕੇ ਰਹਿ ਗਿਆ ਹੈ। ਪਰ ਦੂਜੇ ਬੰਨੇ ਇਹ ਵੀ ਠੀਕ ਹੈ ਕਿ ਰੋਮਾਂਸ ਦੀ ਧੁੰਦ ਚੋਂ ਤੱਕਿਆਂ ਸਾਥੀ ਦੇ ਨਕਸ਼ਾਂ ਦੀ ਪਛਾਣ ਸੰਭਵ ਨਹੀਂ ਹੁੰਦੀ। ਇੱਕ ਦੂਜੇ ਦੀ ਨੇੜਤਾ 'ਚ ਜੀਵਨ ਬਿਤਾਉਣ ਨਾਲ ਧੁੰਦ ਚੋਂ ਦੀ ਵਿਖਾਈ ਦਿੰਦਾ ਰੂਪ ਅਲੋਪ ਹੋਣ ਲੱਗਿਆ ਸਮਾਂ ਨਹੀਂ ਲੈਂਦਾ। ਦੋ ਜਣਿਆਂ ਦੇ ਜੀਵਨ ਭਰ ਲਈ ਮਿਲ ਕੇ ਬੈਠਣ ਲਈ ਇਸੇ ਲਈ ਲੋੜ ਹੁੰਦੀ ਹੈ ਸੂਖਮਤਾ ਦੀ, ਕੋਮਲਤਾ ਦੀ, ਸੁਹਿਰਦਤਾ ਦੀ ਅਤੇ ਸੂਝ ਦੀ, ਨਾ ਕਿ ਮਾਇਆ ਦੇ ਅੰਬਾਰਾਂ ਦੀ। ਦੋ ਜਣਿਆਂ ਦੇ ਇਕਾਂਤ ਦੇ ਏਕੀਕਰਨ ਲਈ ਰੂਪ ਦੀ ਨਹੀਂ, ਸਨੇਹ ਦੀ, ਸਮਝਦਾਰੀ ਉੱਪਰ ਟਿਕੇ ਹੋਏ ਸਨੇਹ ਦੀ ਲੋੜ ਹੁੰਦੀ ਹੈ। ਵਿਆਹ ਨਾ ਹੀ ਸੰਭੋਗ ਹੈ ਤੇ ਨਾ ਹੀ ਸੰਭੋਗ ਲਈ ਉਪਜੀ ਲਾਲਸਾ ਦੀ ਪੂਰਤੀ। ਇਹ ਜ਼ਿੰਮੇਵਾਰੀ ਲੋੜੀਂਦੀ ਇੱਕ ਸਥਿਤੀ ਹੈ ਜਿਸ ਨੇ ਦੋ ਜਣਿਆਂ ਨੂੰ ਸਮਾਜਿਕ ਪਦਵੀ ਦਾ ਵੀ ਹੱਕਦਾਰ ਬਣਾਉਣਾ ਹੁੰਦਾ ਹੈ। ਸਰੀਰਕ ਛੋਹ ਰਾਹੀਂ ਮਾਣਿਆ ਜਾਣ ਵਾਲਾ ਆਨੰਦ ਆਪਣੀ ਥਾਵੇਂ ਤੇ ਇਕੱਠਿਆਂ ਜੁੜ ਕੇ ਮਿੱਥੇ ਹੋਏ ਟੀਚੇ ਵੱਲ ਵਧਦੇ ਰਹਿਣ ਦੇ ਅਹਿਸਾਸ ਤੋਂ ਪ੍ਰਾਪਤ ਹੋਣ ਵਾਲਾ ਆਨੰਦ ਆਪਣੀ ਥਾਵੇਂ। ਇਸੇ ਲਈ ਵਿਆਹ ਗਾਲਿਬ ਦਾ ਸ਼ੇਰ ਹੁੰਦਾ ਹੋਇਆ ਹੋਰ ਵੀ ਬਹੁਤ ਕੁਝ ਹੁੰਦਾ ਹੈ। ਪਰਸਪਰ ਸਤਿਕਾਰ ਅਤੇ ਹਮਦਰਦੀ ਜਿਸ ਘਰ ਦੀ ਨੀਂਹ ਵਿੱਚ ਚਿਣੇ ਹੋਏ ਨਾ ਹੋਣ, ਉਸ ਘਰ 'ਚੋਂ ਵਫਾ ਅਲੋਪ ਹੋ ਜਾਂਦੀ ਹੈ ਤੇ ਇਸੇ ਖੋਖਲੇ ਖੰਡਰ ਜਿਹਾ ਜੀਵਨ ਛਲ ਅਤੇ ਕਪਟ ਉੱਪਰ ਟਿਕਿਆ ਹੋਇਆ ਹਟਕੋਰੇ ਲੈ ਕੇ ਦਿਨ ਕਟੀ ਕਰ ਰਿਹਾ ਹੁੰਦਾ ਹੈ। ਇੱਥੇ ਨਾ ਪੁਰਸ਼ ਆਪਣਾ ਧੱਕੜਪੁਣਾ ਤਿਆਗਦੇ ਹਨ ਤੇ ਨਾ ਹੀ ਇਸਤਰੀਆਂ ਦੀ ਉਲਾਂਭਿਆਂ ਨਹੋਰਿਆਂ ਭਰੀ ਵਾਰਤਾਲਾਪ ਨੂੰ ਠੱਲ੍ਹ ਪੈਂਦੀ ਹੈ। ਸਦਾ ਦੀ ਬੁੜਬੁੜ ਅਤੇ ਨੁਕਤਾਚੀਨੀ ਇਹਨਾਂ ਘਰਾਂ ਦੇ ਰੁਝੇਵੇਂ ਬਣ ਗਏ ਹੁੰਦੇ ਹਨ। ਰਹਿਣ ਢੰਗ ਵਿੱਚ ਚੱਜ ਅਚਾਰ ਦੀ ਥਾਂ ਘਰੋਗੀ ਉਪ ਘਰੋਗੀ ਉਪਦਰਵਾਂ ਨੇ ਲੈ ਲਈ ਹੁੰਦੀ ਹੈ। ਪਤੀ ਪਤਨੀ ਇੱਕ ਦੂਜੇ ਨੂੰ ਸਮਝ ਨਹੀਂ ਪਾਉਂਦੇ ਤੇ ਇਹ ਇੱਕ ਦੂਜੇ ਨੂੰ ਭੈੜੀ ਆਦਤ ਵਾਂਗ ਜਰਨ ਦੇ ਆਦੀ ਹੋ ਜਾਂਦੇ ਹਨ।
ਵਿਆਹ ਮਨਮੋਹਣੇ ਭਾਵੇਂ ਨਾ ਹੋਣ, ਪਰ ਚੰਗੇ ਜ਼ਰੂਰ ਹੋ ਸਕਦੇ ਹਨ। ਮਨੁੱਖ ਇੰਨਾ ਗਿਆ ਗੁਜ਼ਰਿਆ ਹਰਗਿਜ਼ ਨਹੀਂ ਕਿ ਸੁਚੱਜੇ, ਸੁਸ਼ੀਲ, ਸਾਊ, ਆਦਰ ਮਾਣ ਵਾਲੇ ਸਤਿਕਾਰਯੋਗ ਵਤੀਰੇ ਨੂੰ ਬਾਹਰ ਵਾਂਗ ਘਰ ਦੇ ਅੰਦਰ ਨਾ ਅਪਣਾ ਸਕੇ। ਰਚਨਾਤਮਕ ਰੁਝੇਵੇਂ ਘਰਾਂ ਦਾ ਸ਼ਿੰਗਾਰ ਹੁੰਦੇ ਹਨ ਅਤੇ ਇਹਨਾਂ ਰਾਹੀਂ ਪ੍ਰਾਪਤ ਕੀਤੇ ਮੰਤਵ ਘਰਾਂ ਦਾ ਮਾਣ। ਮਿੱਟੀ ਗਾਰੇ ਦੇ ਘਰ ਨੂੰ ਰੂਹ ਆਪਣ ਰੂਹ ਅਰਪਣ ਕਰਨਾ ਪਤੀ ਅਤੇ ਪਤਨੀ ਦੋਹਾਂ ਦਾ ਹੀ ਕਰਤੱਵ ਹੁੰਦਾ ਹੈ। ਇਹ ਦੋਵੇਂ ਆਪੋ ਆਪਣੇ ਢੰਗ ਨਾਲ ਇਹ ਕਾਰਜ ਪੂਰਾ ਕਰਦੇ ਹਨ ਜਾਂ ਫਿਰ ਪੂਰਾ ਨਹੀਂ ਕਰਦੇ, ਇਸ ਲਈ ਕਿਉਂਕਿ ਇਹਨਾਂ ਦੋਵਾਂ ਦਾ ਜੀਵਨ ਵੱਲ ਤੇ ਇੱਕ ਦੂਜੇ ਵੱਲ ਦ੍ਰਿਸ਼ਟੀਕੋਣ ਵੀ ਅਤੇ ਵਤੀਰਾ ਵੀ ਇੱਕ ਦੂਜੇ ਨਾਲੋਂ ਵੱਖਰਾ ਹੁੰਦਾ ਹੈ। ਅਗਲੇ ਲੇਖ ਦਾ ਮੰਤਵ ਇਸੇ ਕਥਨ ਦਾ ਹੀ ਸਪਸ਼ਟੀਕਰਨ ਹੈ, ਜਿਸ ਦਾ ਕਿ ਸਿਰਲੇਖ ਹੈ ਇਸਤਰੀ ਪੁਰਸ਼ ਦੇ ਸਬੰਧ ਅਤੇ ਇਹਨਾਂ ਦਾ ਆਪਣਾ ਆਪਣਾ ਚਰਿੱਤਰ। ਇਹ ਇਹ ਟੌਪਿਕ ਜਿਹੜਾ ਸਬ ਟੌਪਿਕ ਹੈ, ਆਪਾਂ ਅਗਲੀ ਆਡੀਓ ਦੇ ਵਿੱਚ ਸਾਂਝਾ ਕਰਾਂਗੇ। ਧੰਨਵਾਦ।